One, two, three.
ਸਿਹਤ ਵਿਭਾਗ ਹੋਇਆ ਸਖਤ, ਮਠਿਆਈਆਂ ਦੀ ਦੁਕਾਨਾਂ ਤੇ ਛਾਪੇਮਾਰੀ ਸ਼ੁਰੂ। ਕੋਟਫਤੂਹੀ ਵਿੱਚ ਨਾਮੀ ਸਵੀਟ ਸ਼ਾਪ ਦੀ ਮਠਿਆਈਆਂ ਬਣਾਉਣ ਵਾਲੀ ਫੈਕਟਰੀ ਵਿੱਚ ਸਿਹਤ ਵਿਭਾਗ ਦਾ ਛਾਪਾ। ਫਰੀਜ਼ਰ ਰੂਮ 'ਚ ਪੰਤਾਲੀ ਕੁਇੰਟਲ ਖੋਆ ਸ਼ੱਕ ਦੇ ਆਧਾਰ ਤੇ ਸੀਲ, ਸ਼ੱਕੀ ਖੋਆ ਹੋਇਆ ਬਰਾਮਦ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਹੈ ਕਿ ਕੋਟਫਤੂਹੀ ਇਲਾਕੇ ਦੀ ਇੱਕ ਨਾਮੀ ਮਠਿਆਈਆਂ ਦੀ ਦੁਕਾਨ ਦੀ ਫੈਕਟਰੀ ਤੇ ਗੁਪਤ ਸੂਚਨਾ ਦੇ ਆਧਾਰ ਤੇ ਪੰਤਾਲੀ ਕੁਇੰਟਲ ਫਰੀਜ਼ਰ ਰੂਮ ਵਿੱਚ ਰੱਖਿਆ ਖੋਆ ਸ਼ੱਕ ਦੇ ਆਧਾਰ ਤੇ ਜ਼ਿਲ੍ਹਾ ਸਿਹਤ ਅਫਸਰ ਵੱਲੋਂ ਸੈਂਪਲ ਭਰ ਕੇ ਸੀਲ ਕਰਨ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ ਨੂੰ ਗੁਪਤ ਸੂਚਨਾ ਮਿਲੀ ਕਿ ਤਿਉਹਾਰਾਂ ਨੂੰ ਵੇਖਦੇ ਹੋਏ ਕੋਟਫਤੂਹੀ ਇਲਾਕੇ ਵਿੱਚ ਫਗਵਾੜਾ ਸਾਈਡ ਤੋਂ ਨਕਲੀ ਪਨੀਰ ਤੇ ਖੋਆ ਵੱਡੇ ਪੱਧਰ ਤੇ ਇਸ ਏਰੀਏ ਵਿੱਚ ਸਪਲਾਈ ਕੀਤਾ ਜਾ ਰਿਹਾ ਹੈ। ਇਸ ਨੂੰ ਮੁੱਖ ਰੱਖਦੇ ਹੋਏ ਸਵੀਟ ਸ਼ਾਪ ਦੀ ਮਠਿਆਈਆਂ ਬਣਾਉਣ ਵਾਲੀ ਫੈਕਟਰੀ ਵਿੱਚ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ, ਫੂਡ ਸੇਫਟੀ ਅਫਸਰ ਅਭਿਨਵ ਖੋਸਲਾ, ਫੂਡ ਸੇਫਟੀ ਅਫਸਰ ਵਿਵੇਕ ਕੁਮਾਰ, ਏਐਸਆਈ ਸੁਖਵਿੰਦਰ ਸਿੰਘ, ਰਾਮ ਲਵਾਇਆ, ਅਰਵਿੰਦਰਪਾਲ ਸਿੰਘ, ਨਰੇਸ਼ ਕੁਮਾਰ ਆਦਿ ਨੇ ਛਾਪੇਮਾਰੀ ਕੀਤੀ। ਪੇਸ਼ ਹੈ ਸੰਤਾਲੀ News ਇੰਡੀਆ ਦੀ ਵਿਸ਼ੇਸ਼ ਰਿਪੋਰਟ।
ਐਫਐਸਐਸਆਈ ਨੰਬਰ ਹੋਗਾ ਤੁਹਾਡਾ, ਇਹ ਵੀ ਇੱਥੇ ਡਿਸਪਲੇ ਹੋਣਾ ਚਾਹੀਦਾ।
ਠੀਕ ਹੈ। ਠੀਕ ਹੈ।
ਨਾਲ ਐਫਐਸਐਸਆਈ ਦੀ ਫੋਟੋ ਹੋਣੀ ਚਾਹੀਦੀ ਤੇ ਨਾਲ ਹੀ ਉੱਤੇ ਡਿਸਪਲੇ ਹੋਣਾ।
ਠੀਕ ਹੈ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਹ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਫਗਵਾੜਾ ਸਾਈਡ ਤੋਂ ਜਿਹੜਾ ਖੋਇਆ ਵਗੈਰਾ ਇਹ ਆ ਰਿਹਾ ਹੈ, ਦੁੱਧ ਵਗੈਰਾ ਵੀ ਸਪਲਾਈ ਹੋ ਰਿਹਾ ਹੈ, ਔਰ ਉਹਦੇ ਕੰਪਲੇਂਟ ਬੇਸ ਤੇ ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਸਾਨੂੰ ਲੱਗਦਾ ਡਾਊਟ, ਮੈਨੂਫੈਕਚਰਿੰਗ ਸਾਈਟ ਤੇ, ਫੈਕਟਰੀ ਸਾਈਟ ਤੇ, ਉੱਥੇ ਅਸੀਂ ਐਫਐਸਓ ਸਾਹਿਬ ਜਿਹੜੇ ਹੈਗੇ ਆ ਸਾਡੇ ਨਾਲ, ਉਹਨਾਂ ਨੂੰ ਭੇਜ ਰਹੇ ਹਾਂ। ਇਨ ਕੇਸ ਜੇ ਸਾਨੂੰ ਡਾਊਟ ਲੱਗਦਾ ਆ ਕਿ ਉੱਥੇ ਦੀ ਕੁਆਲਿਟੀ ਨਹੀਂ ਹੈਗੀ ਅੱਛੀ ਜਾਂ ਕੋਈ ਅੱਛੀਆਂ ਕੰਡੀਸ਼ਨ, ਅਨਹਾਈਜੀਨਿਕ ਕੰਡੀਸ਼ਨਸ ਹੈਗੀਆਂ ਆ, ਉੱਥੇ ਅਸੀਂ ਉਹਨਾਂ ਨੂੰ ਮਤਲਬ ਇੰਪਰੂਵਮੈਂਟ ਦਾ ਵੀ ਨੋਟਿਸ ਦਿੰਦੇ ਆ। ਲੇਕਿਨ ਇੰਨੀ ਕੁਆਂਟੀਟੀ 'ਚ ਜੇ ਅਗਰ ਸਾਨੂੰ ਮਿਲਦਾ ਆ ਖੋਇਆ, ਜਿੱਦਾਂ ਹੁਣ ਅਸੀਂ ਇੱਥੇ ਐਟ ਪ੍ਰੈਜ਼ੈਂਟ ਆਏ ਆ ਜਿਹੜੀ ਫੈਕਟਰੀ 'ਚ, ਉਸ ਤੇ ਸਾਨੂੰ ਕੁਆਂਟੀਟੀ ਤੇ ਡਾਊਟ ਹੋਇਆ ਆ। ਅਸੀਂ ਜਿਹੜਾ ਮਟੀਰੀਅਲ ਵੀ ਦੇਖਿਆ ਆ, ਉਹ ਅਸੀਂ ਸੈਂਪਲਿੰਗ ਲਈ ਭੇਜ ਦੇਵਾਂਗੇ। ਇਨ ਕੇਸ ਜੇ ਸੈਂਪਲਿੰਗ ਠੀਕ ਆਈ ਤੇ ਓਬਵੀਅਸਲੀ ਅਸੀਂ ਉਹਨਾਂ ਨੂੰ ਮਤਲਬ ਰਿਲੀਜ਼ ਵੀ ਕਰ ਸਕਦੇ ਆ, ਤੇ ਟਿਲ ਡੇਟ ਅਸੀਂ ਉਹਨਾਂ ਨੂੰ ਸੀਜ਼ਰ ਕਰਵਾਵਾਂਗੇ। Thank you.
Sir, ਕਿੰਨਾ ਹੈ ਜੀ ਇਹ ਜਿਹੜਾ?
ਇਹ ਨੀਅਰ ਅਬਾਊਟ ਕਿੰਨਾ, ਪੰਤਾਲੀ ਪੰਤਾਲੀ ਹਾਂਜੀ, ਪੰਤਾਲੀ ਕੁਇੰਟਲ।
ਪੰਤਾਲੀ। ਕੁਇੰਟਲ।
ਤੇ ਹੁਣ ਸੀਲ ਕਰ ਦਿੱਤਾ ਜੀ?
ਹਾਂਜੀ, ਉਹ ਕਰ ਰਿਹਾ ਸੀ, ਇਹ ਪ੍ਰੋਸੀਜਰ ਚੱਲਦਾ ਪਿਆ ਔਰ ਸੈਂਪਲਿੰਗ ਵੀ ਹੋ ਗਈ ਹੈ।
ਕਿਸਾਨ ਵੀਰੋ, ਘੱਟ ਲਾਗਤ ਵਿੱਚ ਭਰਪੂਰ ਉਤਪਾਦਨ ਲਈ ਫਸਲ ਦੀ ਬਿਜਾਈ ਜਾਂ ਲੁਆਈ ਤੋਂ ਪਹਿਲਾਂ ਇਫਕੋ ਨੈਨੋ ਡੀਏਪੀ ਨਾਲ ਬੀਜਾਂ ਅਤੇ ਪਨੀਰੀ ਦੀ ਸੋਧ ਜ਼ਰੂਰ ਕਰੋ। ਕਣਕ, ਮੱਕੀ ਵਰਗੀਆਂ ਫਸਲਾਂ ਲਈ ਇੱਕ ਕਿਲੋ ਬੀਜ ਨੂੰ ਪੰਜ ਮਿਲੀਲੀਟਰ ਨੈਨੋ ਡੀਏਪੀ ਨਾਲ ਸੋਧੋ। ਲੁਆਈ ਵਾਲੀਆਂ ਫਸਲਾਂ ਦੀ ਪਨੀਰੀ ਦੀ ਜੜ ਸੋਧ ਲਈ ਇੱਕ ਲੀਟਰ ਪਾਣੀ ਵਿੱਚ ਪੰਜ ਮਿਲੀਲੀਟਰ ਨੈਨੋ ਡੀਏਪੀ ਮਿਲਾਓ। ਆਲੂ ਅਤੇ ਗੰਨੇ ਲਈ ਪੰਦਰਾਂ ਲੀਟਰ ਦੀ ਟੰਕੀ ਵਿੱਚ ਪਚੱਤਰ ਮਿਲੀਲੀਟਰ ਨੈਨੋ ਡੀਏਪੀ ਮਿਲਾ ਕੇ ਬੀਜ ਦੀ ਸੋਧ ਕਰੋ। ਨੈਨੋ ਡੀਏਪੀ ਦੀ ਤਾਕਤ ਨਾਲ ਲਹਿਲਹਾ ਉੱਠਣਗੀਆਂ ਫਸਲਾਂ।